ਹਾਂਜੀ ਦੋਸਤੋ, ਸੱਜਰੀ ਸਵੇਰ ਦੇ ਨਾਲ ਲੈ ਕੇ ਹਾਜ਼ਰ ਹੋਏ ਆ 30 ਜੁਲਾਈ 2025 ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟ। ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ, ਗੁੱਡ ਮਾਰਨਿੰਗ। ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਦੇ ਰਾਤ ਦੀ ਨਿੰਦਰਾਂ, ਅੱਖਾਂ ਦੀ ਜੋਤ ਗਵਾਈ ਹੋਈ, ਰਿਜਲਟ ਤੋੜ ਮਰੋੜ ਜੋੜ ਘਟਾਓ ਕਰਕੇ ਬਣਾਏ ਹੋਏ, ਕਿਉਂਕਿ ਲਾਈਵ ਚੈਨਲ ਵਾਲਿਆਂ ਨੇ ਹੁਣ ਇੱਕ ਤਰੀਕਾ ਅਪਣਾਇਆ ਹੋਇਆ ਹੈ ਵੀ ਜਦੋਂ ਫਾਈਨਲ ਰਿਜਲਟ ਹੁੰਦਾ ਨਾ, ਉਦੋਂ ਉਹ ਲਾਈਵ ਬੰਦ ਕਰ ਦਿੰਦੇ ਨੇ। ਪਰ ਤੁਹਾਨੂੰ ਪੂਰੇ 4 ਮਹੀਨੇ ਹੋ ਗਏ ਰਿਜਲਟ ਦੀ ਅਪਡੇਟ ਦਿੰਦਿਆਂ ਨੂੰ, ਪੂਰੀ ਵਧੀਆ exact point to point, best ਜਾਫੀ, ਬੈਸਟ ਰੇਡਰ ਔਰ ਕਿੰਨੇ ਬੁਲਾਰੇ ਉੱਥੇ ਸੀਗੇ, ਕਿਹੜੀਆਂ ਕਿਹੜੀਆਂ ਟੀਮਾਂ ਖੇਡੀਆਂ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ ਅਸੀਂ। ਹੁਣ ਤੁਹਾਡੇ ਤੇ ਡਿਪੈਂਡ ਰਹਿ ਗਿਆ, ਤੁਸੀਂ ਹਜੇ ਤੱਕ ਸਾਡਾ ਫੇਸਬੁੱਕ ਪੇਜ ਲਾਈਵ ਕਬੱਡੀ ਅਪਡੇਟ ਫੋਲੋ ਨਹੀਂ ਕੀਤਾ ਤੇ YouTube channel live kabaddi update subscribe ਨਹੀਂ ਕੀਤਾ। ਹੁਣ ਇੰਨੀ ਵਧੀਆ ਜਾਣਕਾਰੀ ਤੁਸੀਂ ਮਿਸ ਕਰ ਰਹੇ ਹੋ। ਆਓ, 30 ਜੁਲਾਈ 2025 ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਆਪਾਂ ਰਿਜ਼ਲਟ ਸ਼ੁਰੂ ਕਰੀਏ। ਜ਼ਿਆਦਾ ਟਾਈਮ ਆਪਾਂ ਤੁਹਾਡਾ ਖਰਾਬ ਨਹੀਂ ਕਰਦੇ। ਆਓ, ਪਿੰਡ ਸੁੱਗਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ, 43.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ, 35 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀਗੇ ਰਣਜੀਤ ਸੁੱਗਾ, ਹਰਦਿਆਲ ਸੁੱਗਾ। ਪਿੰਡ ਸੈਦੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਹਰੀਦਾਸ ਜੀ ਕਬੱਡੀ ਕਲੱਬ ਰੱਤਾ ਗੁੱਦਾ, 27.5 ਨੰਬਰ ਫਸਟ, ਨਗਦ ਰਾਸ਼ੀ plus cup. Team kabaddi club Saido, 23 number second, ਨਗਦ ਰਾਸ਼ੀ ਪਲੱਸ ਕੱਪ। ਪਿੰਡ ਧਾਰੀਵਾਲ ਕਲੇਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਮੰਨੂ ਮਸਾਣਾ ਕਬੱਡੀ ਕਲੱਬ ਘਰਿਆਲਾ ਮਾਝਾ, 43.5 ਨੰਬਰ ਫਸਟ, ਨਗਦ ਰਾਸ਼ੀ plus cup. Team Miri Piri kabaddi club Dhand, 35 number second, ਨਗਦ ਰਾਸ਼ੀ ਪਲੱਸ ਕੱਪ। ਬੈਸਟ ਰੇਡਰ ਰਿਹਾ ਘੁੱਦਾ ਚਤੌਰਾ, 12 ਰੇਡਾਂ 12 ਨੰਬਰ ਘਰਿਆਲੇ ਵੱਲੋਂ। ਬੈਸਟ ਜਾਫੀ ਰਿਹਾ ਡਾਕਟਰ ਮਿਆਦੀਆਂ, 6 ਜੱਫੇ ਘਰਿਆਲੇ ਵੱਲੋਂ, ਟੱਚ ਨਹੀਂ ਗਿਣੇ ਸਨ। ਬੈਸਟਾਂ ਨੂੰ 31-3100 ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀਗੇ ਵਿਸ਼ਾਲ ਦੁੱਧਾ ਰਾਏ, ਮਨਦੀਪ ਕਾਲੀਆ।
ਪਿੰਡ ਤਲਵੰਡੀ ਸੋਭਾ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਲਈਆਂ, 35.5 ਨੰਬਰ ਫਸਟ, ਨਗਦ ਰਾਸ਼ੀ plus cup. Team kabaddi club Talwandi Sobha Singh, 32 number second, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰਾ ਸੀ ਰਾਣਾ ਸਿੰਘਪੁਰਾ। ਪਿੰਡ ਗੱਟਾ ਬਾਦਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਰਾਮ ਜੋਗੀ ਪੀਰ ਜਾਨੀਆਂ ਜਲੰਧਰ, 40.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਪਾਲਾ ਜੀ ਕਬੱਡੀ ਕਲੱਬ ਲੋਹਗੜ੍ਹ, 36 ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀ ਬੂਟਾ ਉਮਰੀਆਣਾ, ਵਰਿੰਦਰ ਖੇਮਕਰਨ। ਪਿੰਡ ਕੈਲਾਸ਼, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ 4 ਬਾਹਰੋਂ। ਪਿੰਡ ਜੋਗੇ ਵਾਲਾ, 15 ਨੰਬਰ ਫਸਟ, ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਬੁੱਟਰ, 12.5 ਨੰਬਰ ਸੈਕਿੰਡ, 71,000 ਨਗਦ ਪਲੱਸ ਕੱਪ। ਬੈਸਟ ਰੇਡਰ ਤੇ ਜਾਫੀ ਨਹੀਂ ਸੀਗੇ। ਇੱਥੇ ਬੁਲਾਰੇ ਸੀਗੇ ਗੁਰਚਰਨ ਸਨੇਰ, ਰਾਜ ਮੇਹਰ ਸਿੰਘ ਵਾਲਾ, ਮੰਦਰ ਮਿਰਜੇ ਕੇ, ਮੀਤ ਗੋਲੇ ਵਾਲਾ ਤੇ ਚਮਕੌਰ ਟੈਣਾ। ਪਿੰਡ ਸਕਰੂਲਾਪੁਰ, ਜ਼ਿਲ੍ਹਾ ਮੋਹਾਲੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ। ਪਿੰਡ ਖੁੱਡਾ ਅਲੀ ਸ਼ੇਰ, 18 ਨੰਬਰ ਫਸਟ, 31,000 ਨਗਦ ਪਲੱਸ ਕੱਪ। ਪਿੰਡ ਸਕਰੂਲਾਪੁਰ, 10.5 ਨੰਬਰ ਸੈਕਿੰਡ, 21,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਤੇਜੀ ਕੈਂਡ, 8 ਰੇਡਾਂ 8 ਨੰਬਰ, ਖੁੱਡਾ ਅਲੀ ਸ਼ੇਰ ਵੱਲੋਂ। ਬੈਸਟ ਜਾਫੀ ਰਿਹਾ ਸੁੱਖਾ ਘਲੋਟੀ, 2 ਟੱਚ 2 ਜੱਫੇ। ਜੁਆਇੰਟ ਰਿਹਾ ਹਨੀ ਤਾਊ ਬਰਸਲਾਲਪੁਰ, 4 ਟੱਚ 2 ਜੱਫੇ। ਦੋਵੇਂ ਟੀਮ ਖੁੱਡਾ ਅਲੀ ਸ਼ੇਰ ਦੇ ਸੀ। ਵਿਰੋਧੀ ਧਿਰ ਦਾ ਰੇਡਰ ਦੀਪ ਬੱਲਰਾ ਨੇ 9 ਰੇਡਾਂ 'ਚੋਂ 7 ਨੰਬਰ, ਵਧੀਆ ਖੇਡਿਆ। ਬੈਸਟ ਨੂੰ LED ਸੀ। ਇੱਥੇ ਬੁਲਾਰੇ ਸੀਗੇ ਅਮਰੀਕ ਘੁਮਾਣ, ਗੁਰਮੁਖ ਢੋਡੇ, ਰਜੇਸ਼ ਧੀਮਾਨ। ਇਹ ਸੀ ਜੀ 30 ਜੁਲਾਈ 2025, ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ, ਲਾਈਕ ਕਰ ਦਿਓ ਜੀ ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ। ਜ਼ਿਆਦਾ ਵਧੀਆ ਲੱਗਦਾ ਤਾਂ ਸਾਡਾ YouTube channel ਵੀ ਹੈ ਲਾਈਵ ਕਬੱਡੀ ਅਪਡੇਟ, ਉਹਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਰਿਜ਼ਲਟ ਲੈ ਕੇ ਫਿਰ।